ਦੋ ਹਜ਼ਾਰ ਨੌ ਵਿੱਚ ਗਏ, ਦੋ ਹਜ਼ਾਰ ਨੌ ਵਿੱਚ ਗਿਆ ਸੀਗਾ ਇੱਥੋਂ ਇੰਡੀਆ ਤੋਂ। ਤਿੰਨ ਚਾਰ ਦਿਨ ਹੋ ਗਏ ਫੋਨ ਨਹੀਂ ਉਹਨੇ ਚੁੱਕਿਆ, ਕਾਲ ਕਰਦੇ ਰਹੇ ਆ।
ਜ਼ਿਲ੍ਹਾ JALANDHAR ਦੇ ਭੋਗਪੁਰ ਨੇੜਲੇ ਪਿੰਡ ਪਟਨੂਰਾ ਦੇ ਨੌਜਵਾਨ ਸੁਖਵਿੰਦਰ ਸਿੰਘ ਸੋਨੂ ਦੀ ਅਮਰੀਕਾ 'ਚ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਹੈ। ਰੋਜੀ ਰੋਟੀ ਕਮਾਉਣ ਲਈ ਚੌਦਾਂ ਸਾਲ ਪਹਿਲਾਂ ਗਿਆ ਸੀ ਵਿਦੇਸ਼। ਜਦੋਂ ਉਸਦੇ ਪਰਿਵਾਰ ਨੂੰ ਉਹਨਾਂ ਦੇ ਜਵਾਈ ਨੇ ਫੋਨ ਕਰਕੇ ਦੱਸਿਆ ਕਿ ਤੁਹਾਡੇ ਪੁੱਤਰ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਹੈ, ਤਾਂ ਪਰਿਵਾਰ 'ਚ ਮਾਤਮ ਦਾ ਮਾਹੌਲ ਛਾ ਗਿਆ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਵੱਲੋਂ ਪੁੱਤਰ ਦੇ ਸੰਸਕਾਰ ਵਾਸਤੇ ਵਿਦੇਸ਼ ਜਾਣ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਨਹੀਂ ਤਾਂ ਵਿਦੇਸ਼ ਦੀ ਧਰਤੀ ਤੇ ਸੰਸਥਾਵਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਸੁਪੁੱਤਰ ਦੀ ਲਾਸ਼ ਨੂੰ ਪੰਜਾਬ ਭੇਜਿਆ ਜਾਵੇ।
ਹੈਲੋ, ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਗੁਰਪ੍ਰੀਤ ਸਿੰਘ ਨਾਮ ਅਤੇ ਘਟਨਾ ਦੇਖੋ ਇਸ ਤਰ੍ਹਾਂ ਹੋਈ ਵੀ ਸਾਡਾ ਲੜਕਾ ਸੁਖਵਿੰਦਰ ਸਿੰਘ ਜੋ ਕਿ ਅਮਰੀਕਾ ਦੋ ਹਜ਼ਾਰ ਨੌ ਵਿੱਚ ਗਿਆ ਸੀ, ਦੋ ਹਜ਼ਾਰ ਨੌ ਵਿੱਚ ਗਿਆ ਸੀਗਾ ਇੱਥੋਂ ਇੰਡੀਆ ਤੋਂ, ਅਤੇ ਤਕਰੀਬਨ ਕੱਲ੍ਹ ਦੀ ਇਹਨਾਂ ਨੂੰ ਮਾਤਾ ਪਿਤਾ ਨੂੰ ਆਈ ਖਬਰ।
ਇਹ ਕੀ ਘਟਨਾ ਹੋਈ ਸਾਰੀ?
ਤਿੰਨ ਚਾਰ ਦਿਨ ਹੋ ਗਏ ਫੋਨ ਨਹੀਂ ਉਹਨੇ ਚੁੱਕਿਆ, ਕਾਲ ਕਰਦੇ ਰਹੇ ਆ।
ਹੂੰ।
ਅਤੇ ਕੱਲ੍ਹ ਇਹਨਾਂ ਨੂੰ ਨੌ ਵਜੇ ਇਹਨਾਂ ਦਾ ਬਾਹਰ ਜਵਾਈ ਸੀਗਾ, ਉਹਨਾਂ ਦੀ ਕਾਲ ਆਈ ਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਲੜਕੇ ਦੀ ਐਕਸੀਡੈਂਟ ਹੋ ਗਿਆ ਵਾ, ਕੋਈ ਕੋਈ ਰਸਤੇ 'ਚ ਜਾਂਦੇ ਕੋਈ ਟਰੱਕ ਵਾਲਾ ਕੋਈ ਜਾਂ ਕੋਈ ਪਤਾ ਨਹੀਂ ਸ਼ੋਅਰ ਨਹੀਂ ਹੈਗਾ, ਕੋਈ ਫੈਂਟ ਮਾਰ ਗਿਆ ਵਾ। ਅਤੇ ਮੌਕੇ 'ਤੇ ਉੱਤੇ ਫਿਰ ਬਾਅਦ ਵਿੱਚ ਥੋੜ੍ਹੇ police ਡਿਪਾਰਟਮੈਂਟ ਨੇ ਆਪਣੇ ਕਬਜ਼ੇ ਵਿੱਚ ਲਈ ਆ ਮੁੰਡੇ ਦੀ ਡੈੱਡ ਬੋਡੀ, ਅਤੇ ਉਹਨੇ ਫੋਨ ਕੀਤਾ ਵਾ ਇਹਨਾਂ ਦੇ ਜਵਾਈ ਨੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਲੜਕਾ ਹੋ ਗਿਆ ਵਾ, ਡੈਥ ਹੋ ਚੁੱਕੀ ਉਹਦੀ।
ਤੇ ਹੁਣ ਮੰਗ ਕੀ ਕੀਤੀ ਤੁਸੀਂ?
ਮੰਗ ਸਾਡੀ ਦੇਖੋ ਜੀ ਇਹੀ ਆ ਵੀ ਸਾਡੀ ਪ੍ਰਸ਼ਾਸਨ ਤੋਂ ਮੰਗ ਵਾ ਕਿ ਚਾਹੇ ਤਾਂ ਇਹਨਾਂ ਦੇ ਮਾਤਾ ਪਿਤਾ ਨੂੰ ਵੀਜ਼ਾ ਦਿੱਤਾ ਜਾਵੇ ਉੱਧਰ, ਉਹਦਾ ਅੰਤਿਮ ਸੰਸਕਾਰ ਜੋ ਉੱਥੇ ਕੀਤਾ ਜਾ ਸਕੇ, ਅਤੇ ਜੇ ਨਹੀਂ ਤਾਂ ਫਿਰ ਉਹ ਦੂਸਰਾ ਉਹਦੀ ਡੈੱਡ ਬੋਡੀ ਜਿਹੜੀ ਆਪਣੀ ਇੱਥੇ ਸਾਨੂੰ ਇੰਡੀਆ ਭੇਜੀ ਜਾਵੇ, ਇਹੀ ਆਪਾਂ ਮੰਗ ਕਰਦੇ ਹਾਂ।
ਕੀ ਨਾਂ ਕੀ ਸੀ ਮੁੰਡੇ ਦਾ?
ਮੁੰਡੇ ਦਾ ਸੁਖਵਿੰਦਰ ਸੁਖਵਿੰਦਰ ਸਿੰਘ ਨਾਮ ਸੀਗਾ, ਸੋਨੂੰ ਕਹਿੰਦੇ ਹੁੰਦੇ ਇੱਥੇ ਪਿੰਡ ਵਿੱਚ ਸੋਨੂੰ ਸੋਨੂੰ।
ਠੀਕ।
ਅਤੇ ਬਾਕੀ ਹੁਣ ਅਸੀਂ ਤਾਂ ਇਹੀ ਕਰਦੇ ਹਾਂ ਵੀ ਜੇ ਬਾਹਰ ਕੋਈ ਉਹਦੀ ਕੋਈ ਮਦਦ ਕਰ ਸਕਦੀ ਹੈ, ਕੋਈ ਜਿਸ ਤਰ੍ਹਾਂ ਵੈਲਫੇਅਰ ਕੋਈ ਸੁਸਾਇਟੀ ਬਣੀ ਹੁੰਦੀ ਆ, ਜੇ ਉਹ ਲੜਕੇ ਥੋੜ੍ਹੇ ਬਹੁਤੇ ਕਰ ਸਕਦੇ ਮਦਦ ਤਾਂ ਥੋੜ੍ਹੀ ਬਹੁਤੀ ਪ੍ਰਸ਼ਾਸਨ ਨਾਲ ਬਾਹਰ ਦੀ ਨਾਲ ਡਿਪਾਰਟਮੈਂਟ ਨਾਲ ਮੇਲ ਜੋਲ ਕਰਕੇ ਅਤੇ ਜੇ ਡੈੱਡ ਬੋਡੀ ਇੱਥੇ ਭੇਜੀ ਜਾ ਸਕੇ ਤਾਂ ਉਹ ਸਭ ਤੋਂ ਵਧੀਆ ਵਾ। ਮਾਤਾ ਪਿਤਾ ਵੀ ਅੰਤਿਮ ਦਰਸ਼ਨ ਮੁੰਡੇ ਦੇ ਬੱਚੇ ਦੇ ਚੌਦਾਂ ਸਾਲ ਹੋ ਗਏ ਬਾਹਰ ਗਏ ਨੂੰ, ਉਹਦੇ ਕਰ ਲੈਣ। ਅਤੇ ਘਰ ਦੇ ਹਾਲਾਤ ਵੀ ਇਸ ਤਰ੍ਹਾਂ ਹੀ ਆ ਥੋੜ੍ਹੇ ਜਿਹੇ।
ਤਿੰਨੇ ਬੱਚੇ ਬੋਲਦੇ ਨਹੀਂ ਹੈਗੇ।
ਤਿੰਨੇ ਬੱਚੇ, ਉਹ ਵੱਡਾ ਸਾਰਿਆਂ ਤੋਂ ਲੜਕਾ ਉਹ ਸੀਗਾ, ਉਹ ਬੋਲਦਾ ਹੀ, ਬਾਕੀ ਉਹਦਾ ਇੱਕ ਛੋਟਾ ਭਰਾ, ਇੱਕ ਛੋਟੀ ਸਿਸਟਰ ਆ, ਅਤੇ ਉਹ ਵੀ ਇਸ ਤਰ੍ਹਾਂ ਹੀ ਆ, ਬੋਲਦੇ ਹੈ ਨਹੀਂ ਗੇ, ਜਮਾਂਦਰੂ ਗੂੰਗੇ ਆ।
ਨੌ।
ਠੀਕ।
ਅਤੇ ਨੂੰਹ ਵੀ ਉਹਨਾਂ ਦੀ ਇਸ ਤਰ੍ਹਾਂ ਹੀ ਬੋਲਦੀ ਨਹੀਂ।
ਠੀਕ। ਠੀਕ।